Hi friends, welcome to my today's video. आप सभी का स्वागत करता हूँ आज की ਵੀਡੀਓ में। ਅੱਜ ਦੀ ਵੀਡੀਓ ਵਿੱਚ ਆਪਾਂ ਕਰਨ ਵਾਲੇ ਹਾਂ ਪੰਜਾਬ ਦੇ ਲੋਕ ਗੀਤ ਦੇ ਉੱਤੇ ਇਹ ਐਸੇ। ਤਾਂ ਪਿਆਰੇ ਬੱਚਿਓ, ਲਗਭਗ ਇਹ 100 ਤੋਂ 200 ਸ਼ਬਦਾਂ ਦੇ ਵਿੱਚ ਹੋਣ ਵਾਲਾ ਹੈ। ਇਸ ਦੀ ਲਿਮਿਟ ਤੁਸੀਂ ਆਪਣੇ ਹਿਸਾਬ ਦੇ ਨਾਲ ਐਡਜਸਟ ਕਰ ਸਕਦੇ ਹੋ। ਲਾਈਕ ਨਹੀਂ ਕੀਤਾ ਹਜੇ ਤੱਕ, ਕਰ ਦਿਓ ਇਸ ਵੀਡੀਓ ਨੂੰ। ਸਬਸਕ੍ਰਾਈਬ ਨਹੀਂ ਕੀਤਾ ਸਾਡੇ ਚੈਨਲ ਨੂੰ, ਉਹ ਵੀ ਕਰ ਦਿਓ। ਤਾਂ ਚਲੋ ਹੁਣ ਆਪਾਂ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਸ਼ੁਰੂ ਬਿਨਾਂ ਹੋਰ ਸਮਾਂ ਗਵਾਏ। ਤਾਂ ਚਲੋ ਕਰੀਏ ਪਿਆਰੇ ਬੱਚਿਓ। ਲੋਕ ਗੀਤ ਕਿਸੇ ਸੱਭਿਆਚਾਰ ਦੀ ਰੂਹ ਹੁੰਦੇ ਹਨ। ਲੋਕ ਗੀਤਾਂ ਵਿੱਚੋਂ ਸਮਕਾਲੀ ਸਮਾਜ ਦੀ ਸਰਬਪੱਖੀ ਤਸਵੀਰ ਨਜ਼ਰ ਆਉਂਦੀ ਹੈ। ਲੋਕ ਗੀਤਾਂ ਨੂੰ ਔਰਤਾਂ ਦੇ ਭਾਵਾਂ ਨਾਲ ਭਰਪੂਰ ਕਿਹਾ ਜਾਂਦਾ ਹੈ। Punjab ਲੋਕ ਗੀਤਾਂ ਦੀ ਧਰਤੀ ਹੈ। ਪੰਜਾਬੀ ਸੱਭਿਆਚਾਰ ਰੰਗਲਾ ਅਤੇ ਸੁਰੀਲਾ ਹੈ। ਲੋਕ ਗੀਤਾਂ ਦੀ ਰਚਨਾ ਕਿਸੇ ਵਿਸ਼ੇਸ਼ ਕਵੀ ਰਾਹੀਂ ਨਹੀਂ ਕੀਤੀ ਜਾਂਦੀ, ਸਗੋਂ ਇਹ ਤਾਂ ਆਮ ਲੋਕਾਂ ਦੇ ਦਿਲਾਂ ਵਿੱਚੋਂ ਉੱਠਦੇ ਗੀਤਾਂ ਦਾ ਰੂਪ ਧਾਰਨ ਕਰ ਲੈਂਦੇ ਹਨ। ਉੱਠਦੇ ਭਾਵ, ਸੌਰੀ। ਲੋਕ ਗੀਤਾਂ ਵਿੱਚ ਸਾਦਗੀ ਅਤੇ ਸੁਭਾਵਿਕਤਾ ਹੁੰਦੀ ਹੈ। ਅੱਗੇ, ਲੋਕ ਗੀਤ ਕਈ ਤਰ੍ਹਾਂ ਦੇ ਹੁੰਦੇ ਹਨ, ਜਿਨ੍ਹਾਂ ਦਾ ਸੰਬੰਧ ਵੱਖ-ਵੱਖ ਮੌਕਿਆਂ ਨਾਲ ਹੁੰਦਾ ਹੈ। ਲੋਕ ਗੀਤ ਬੱਚੇ ਦੇ ਜਨਮ ਨਾਲ ਹੀ ਸ਼ੁਰੂ ਹੋ ਜਾਂਦੇ ਹਨ। ਥੋੜ੍ਹਾ ਵੱਡਾ ਹੋਣ 'ਤੇ ਬੱਚੇ ਨੂੰ ਸੁਲਾਉਣ ਲਈ ਲੋਰੀ ਗਾਉਂਦੀ ਹੈ ਮਾਂ। ਠੀਕ ਹੈ, ਮਾਂ ਇੱਥੇ ਆਵੇਗਾ, ਮਾਂ ਲੋਰੀ ਗਾਉਂਦੀ ਹੈ। ਬੱਚੇ ਖੇਡਦੇ ਹੋਏ ਲੋਕ ਗੀਤ ਗਾਉਂਦੇ ਹਨ। ਬੱਚੇ ਦੇ ਵਿਆਹ ਸਮੇਂ ਕੁੜੀ ਅਤੇ ਮੁੰਡੇ ਦੇ ਘਰ ਲੋਕ ਗੀਤ ਗਾਏ ਜਾਂਦੇ ਹਨ। ਕੁੜੀਆਂ ਦੇ ਵਿਆਹ ਵਿੱਚ ਸੁਹਾਗ ਅਤੇ ਮੁੰਡੇ ਦੇ ਵਿਆਹ ਵਿੱਚ ਘੋੜੀਆਂ ਗਾਈਆਂ ਜਾਂਦੀਆਂ ਹਨ। ਜਦੋਂ ਬਰਾਤ ਲੜਕੀ ਵਾਲਿਆਂ ਦੇ ਘਰ ਪਹੁੰਚਦੀਆਂ ਹਨ, ਤਾਂ ਉੱਥੇ ਸਾਰੀਆਂ ਔਰਤਾਂ ਸਿੱਠਣੀਆਂ ਦਿੰਦੀਆਂ ਹਨ।
Lok Geet Punjab ਦੇ ਇਤਿਹਾਸ ਨਾਲ ਸੰਬੰਧਿਤ ਹਨ। ਇਤਿਹਾਸ ਨਾਲ ਸੰਬੰਧਿਤ ਬਹੁਤ ਸਾਰੇ Lok Geet ਸੁਣਨ ਨੂੰ ਮਿਲਦੇ ਹਨ। ਇਹਨਾਂ ਗੀਤਾਂ ਵਿੱਚ ਸਾਡੇ ਸਮਾਜਿਕ, ਸੱਭਿਆਚਾਰਕ, ਆਰਥਿਕ ਹਾਲਤ ਅਤੇ ਇਤਿਹਾਸਿਕ ਘਟਨਾਵਾਂ ਦਾ ਚਿੱਤਰਨ ਮਿਲਦਾ ਹੈ। ਸਾਨੂੰ ਆਪਣੇ ਵਿਰਸੇ ਨੂੰ ਸਾਂਭ ਕੇ ਰੱਖਣਾ ਚਾਹੀਦਾ ਹੈ। ਤਾਂ ਚਲੋ ਪਿਆਰੇ ਬੱਚਿਓ, ਅੱਜ ਦੀ ਵੀਡੀਓ ਲਈ ਇੰਨਾ ਹੀ। ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਇਸ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ।